ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਫਤਿਹ ਬੁਰਜ। ਇਹ ਬਣਿਆ ਹੋਇਆ ਮੋਹਾਲੀ ਦੇ ਇੱਕ ਪਿੰਡ ਚੱਪੜਚਿੜੀ ਦੇ ਵਿੱਚ। ਆਪਾਂ ਅੰਦਰ ਤੋਂ ਸਾਰਾ ਫਤਿਹ ਬੁਰਜ ਦਾ ਟੂਰ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਤੇ ਇਹਦੇ ਇਤਿਹਾਸ ਦੇ ਬਾਰੇ ਤੁਹਾਨੂੰ ਦੱਸਦੇ ਹਾਂ। ਆਜੋ ਜੀ। ਹਾਂਜੀ, ਹੁਣ ਆਪਾਂ ਅੰਦਰ ਤੋਂ ਦੇਖਦੇ ਹਾਂ ਜਾ ਕੇ। ਹਾਂਜੀ, ਇਧਰਲੀ ਸਾਈਡ ਆਫਿਸ ਬਣਿਆ ਹੋਇਆ, ਇਹਦੀ ਦੇਖਭਾਲ ਕਰਦੇ ਨੇ ਸਾਰੀ। ਗੇਟ ਤੇ ਸਿਕਿਉਰਿਟੀ ਗਾਰਡ ਵੀ ਬੈਠੇ ਹੋਏ ਨੇ, ਮਤਲਬ ਇਹ ਗਵਰਨਮੈਂਟ ਦੇ ਅੰਡਰ ਹੈ ਇਹ ਜਗ੍ਹਾ। ਅੰਦਰ ਤੋਂ ਦੇਖਦੇ ਹਾਂ, ਕਾਫੀ ਲੋਕ ਇੱਥੇ ਘੁੰਮਣ ਵਾਸਤੇ ਆਉਂਦੇ ਨੇ, ਦੇਖਣ ਵਾਸਤੇ ਆਉਂਦੇ ਨੇ। ਅੰਦਰ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਇੱਧਰਲੀ ਸਾਈਡ ਤੇ ਫੂਡ ਸਟਾਲ ਵੀ ਲੱਗੇ ਹੋਏ ਨੇ, ਬੋਟਿੰਗ ਵੀ ਹੈ ਇੱਥੇ, ਅੱਗੇ ਚੱਲ ਕੇ ਰੈਸਟੋਰੈਂਟ ਵੀ ਬਣਿਆ ਹੋਇਆ ਇੱਕ ਸਾਈਡ ਤੇ। ਕਾਫੀ ਲੋਕ ਆਏ ਹੋਏ ਨੇ ਇੱਥੇ। ਇਹ ਹੈ ਜੀ ਉਹ ਮੀਨਾਰ ਜਿਹਨੂੰ ਫਤਿਹ ਬੁਰਜ ਦਾ ਨਾਮ ਦਿੱਤਾ ਗਿਆ। ਇਹ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਹਰਾਇਆ ਸੀ ਇਸ ਜਗ੍ਹਾ ਦੇ ਉੱਪਰ, ਤਾਂ ਉਹਦੀ ਜਿੱਤ ਦੀ ਨਿਸ਼ਾਨੀ ਦੇ ਵਿੱਚ ਜਿੱਤ ਦਾ ਸਮਾਰਕ ਬਣਾਇਆ ਹੋਇਆ ਇੱਥੇ। ਇਹ ਇੰਡੀਆ ਦੇ ਵਿੱਚ ਬਣਿਆ ਹੋਇਆ ਸਭ ਤੋਂ ਉੱਚਾ ਵਿਜੇ ਦਾ ਸਮਾਰਕ ਹੈ। ਤੇ ਇਹਨੂੰ ਆਪਾਂ ਨੇੜੇ ਜਾ ਕੇ ਦੇਖਦੇ ਹਾਂ ਹੁਣ। ਆਜੋ ਮੇਰੇ ਨਾਲ। ਨੇੜੇ ਜਾ ਕੇ ਹੋਰ ਜ਼ਿਆਦਾ ਉੱਚਾ ਲੱਗਦਾ, ਕਾਫੀ ਉੱਚਾ ਹੈ। ਅੰਦਰ ਤੋਂ ਦੇਖਦੇ ਹਾਂ ਇਹਦੇ ਅੰਦਰ ਕੀ ਹੈ। ਆਜੋ ਮੇਰੇ ਨਾਲ। ਬਹੁਤ ਵੱਡਾ ਹੈ ਇਹ, ਵੈਸੇ ਦੂਰ ਤੋਂ ਹੀ ਲੱਗਦਾ ਸੀਗਾ, ਅੰਦਰ ਤੋਂ ਬਹੁਤ ਵੱਡਾ ਹੈ। ਹਾਂਜੀ, ਹੁਣ ਆਪਾਂ ਇੱਧਰ ਜਾ ਕੇ ਦੇਖਦੇ ਹਾਂ। ਇੱਥੇ ਬੋਟਿੰਗ ਵੀ ਹੁੰਦੀ ਹੈ, ਬੱਚੇ ਬੋਟਿੰਗ ਕਰ ਰਹੇ ਨੇ। ਅੰਦਰ ਇੱਕ ਛੋਟੀ ਜਿਹੀ ਝੀਲ ਦੀ ਤਰ੍ਹਾਂ ਬਣਿਆ ਹੋਇਆ। ਇਹ ਦੇਖੋ, ਝੀਲ ਦੀ ਤਰ੍ਹਾਂ ਬਣਾਇਆ ਹੋਇਆ ਅੰਦਰ ਤੋਂ। ਬੋਟਿੰਗ ਕਰ ਰਹੇ ਨੇ ਲੋਕ, ਬੱਚੇ। ਹਾਂਜੀ, ਹੁਣ ਆਪਾਂ ਇੱਧਰਲੀ ਸਾਈਡ ਤੋਂ ਅੱਗੇ ਜਾ ਕੇ ਦੇਖਦੇ ਹਾਂ। ਉੱਪਰ ਕੋਈ ਮੂਰਤੀ ਬਣੀ ਹੋਈ ਹੈ, ਨੇੜੇ ਜਾ ਕੇ ਦੇਖਦੇ ਹਾਂ ਉਹਨੂੰ ਆਪਾਂ। ਇੱਥੇ ਲਿਖਿਆ ਹੋਏਗਾ ਉਹਦੇ ਬਾਰੇ, ਨੀਅਰ ਤੋਂ ਆਪਾਂ ਦੇਖਦੇ ਹਾਂ ਇਹਦੇ ਬਾਰੇ।
ਭਾਈ ਫਤਿਹ ਸਿੰਘ ਜੀ, ਇਹ ਮੂਰਤੀ ਬਣੀ ਹੋਈ ਆ ਭਾਈ ਫਤਿਹ ਸਿੰਘ ਜੀ ਦੀ। ਬਹੁਤ ਵੱਡੀ ਆ, ਦੂਰ ਤੋਂ ਛੋਟੀ ਜਿਹੀ ਲੱਗਦੀ ਆ। ਬਹੁਤ ਵੱਡੀ ਮੂਰਤੀ ਬਣੀ ਹੋਈ ਆ। ਨੀਚੇ ਪੂਰਾ ਇੱਕ ਪਹਾੜ ਜਿਹਾ ਬਣਾਇਆ ਹੋਇਆ, ਉਹਦੇ ਉੱਪਰ ਮੂਰਤੀ ਬਣਾਈ ਹੋਈ ਆ। ਸਾਈਡ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੂਰਤੀ ਬਣੀ ਹੋਈ ਆ। ਤੁਹਾਨੂੰ ਦਿਖਾਉਂਦੇ ਆ, ਕਾਫੀ ਉੱਚੀ ਆ। ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਂਦੇ ਆ ਜਾ ਕੇ ਫਰੰਟ ਤੋਂ। ਜੀ ਫਰੰਟ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮੂਰਤੀ ਫਰੰਟ ਤੋਂ ਬਣੀ ਹੋਈ ਹੈ। ਬਹੁਤ ਵੱਡੀ ਮੂਰਤੀ ਬਣੀ ਹੋਈ ਹੈ, ਇਹ ਦੂਰ ਤੋਂ ਥੋੜੀ ਜਿਹੀ ਲੱਗ ਰਹੀ ਹੈ ਸਾਨੂੰ। ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਅੱਗੇ ਵੀ ਇੱਕ ਮੂਰਤੀ ਬਣੀ ਹੋਈ ਆ ਭਾਈ ਆਲੀ ਸਿੰਘ ਜੀ ਦੀ। ਭਾਈ ਆਲੀ ਸਿੰਘ ਜੀ ਦੀ ਮੂਰਤੀ ਬਣੀ ਹੋਈ ਆ। ਅੱਗੇ ਹੋਰ ਦੇਖਦੇ ਹਾਂ ਜਾ ਕੇ ਆਪਾਂ, ਆਜੋ। ਇੱਧਰ ਭਾਈ ਮਾਲੀ ਸਿੰਘ ਜੀ ਦੀ ਮੂਰਤੀ ਬਣੀ ਹੋਈ ਆ। ਮਤਲਬ ਸਾਰੇ ਮੂਰਤੀਆਂ ਇੱਥੇ ਬਣਾ ਕੇ ਰੱਖੀਆਂ ਹੋਈਆਂ ਜਿਨ੍ਹਾਂ ਜਿਨ੍ਹਾਂ ਦਾ ਉਸ ਲੜਾਈ ਦੇ ਵਿੱਚ ਯੋਗਦਾਨ ਰਿਹਾ। ਬਹੁਤ ਸਾਰੇ ਲੋਕਾਂ ਨੂੰ ਇਸ ਜਗ੍ਹਾ ਦੇ ਬਾਰੇ ਪਤਾ ਨਹੀਂ ਹੈਗਾ। ਇੱਧਰ ਆ ਭਾਈ ਬਾਜ ਸਿੰਘ ਜੀ ਦੀ ਮੂਰਤੀ। ਭਾਈ ਬਾਜ ਸਿੰਘ ਜੀ, ਦੇਖੋ।
ਹਾਂਜੀ, ਅੱਜ ਦਾ ਬਲੌਗ ਅਸੀਂ ਇੱਥੇ ਖਤਮ ਕਰਨ ਲੱਗੇ ਹਾਂ। ਕੱਲ ਫੇਰ ਤੋਂ ਮਿਲਦੇ ਹਾਂ ਨਵੀਂ ਜਗ੍ਹਾ ਤੇ ਨਵੇਂ ਬਲੌਗ ਦੇ ਨਾਲ।